ਆਲ ਇੰਡੀਆ ਰੰਗਰੇਟਾ ਦਲ ਪੰਜਾਬ ਦੀ ਇੱਕ ਮਹੱਤਵਪੂਰਨ ਮੀਟਿੰਗ ਸਾਬਕਾ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਗ੍ਰਹਿ ਵਿਖੇ ਹੋਈ। ਇਸ ਦੌਰਾਨ ਰੰਗਰੇਟਾ ਦਲ ਦੇ ਸਮੂਹ ਆਗੂਆਂ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਤਰਨਤਾਰਨ ਜਿਮਨੀ ਚੋਣ ਪ੍ਰਚਾਰ ਦੌਰਾਨ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਬਾਰੇ ਕੀਤੀ ਟਿੱਪਣੀ ਦੇ ਵਿਰੋਧ ਵਿੱਚ ਤਿੱਖਾ ਰੋਸ ਪ੍ਰਗਟਾਇਆ। ਮੀਟਿੰਗ ਦੌਰਾਨ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਰਾਜਾ ਵੜਿੰਗ ਦੀ ਟਿੱਪਣੀ ਸਾਡੀ ਕੌਮ ਦੀ ਬੇਇੱਜ਼ਤੀ ਹੈ ਤੇ ਇਸ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੋਗਿੰਦਰ ਸਿੰਘ ਮਾਨ ਨੇ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦਿੰਦੇ ਹੋਇਆ ਕਿਹਾ ਕਿ ਜੇਕਰ ਇਸ ਦਰਮਿਆਨ ਰਾਜਾ ਵੜਿੰਗ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਰੰਗਰੇਟਾ ਭਾਈਚਾਰਾ ਸਾਰੇ ਪੰਜਾਬ ਤੋਂ ਇਕੱਠੇ ਹੋ ਕੇ ਡੀਸੀ ਜਾਂ ਐਸਐਸਪੀ ਦਫ਼ਤਰਾਂ ਅੱਗੇ ਧਰਨਾ ਦੇਵੇਗੀ। ਮੀਟਿੰਗ ਵਿੱਚ ਸ਼ਾਮਲ ਹੋਏ ਬਾਕੀ ਆਗੂਆਂ ਨੇ ਵੀ ਆਪਣਾ ਰੋਸ ਦੱਸਦੇ ਹੋਏ ਕਿਹਾ ਕਿ ਜੇਕਰ ਸਰਕਾਰ ਕਾਰਵਾਈ ਨਹੀਂ ਕਰਦੀ ਤਾਂ ਉਹ ਨਾ ਕੇਵਲ ਧਰਨਾ ਦੇਣਗੇ, ਸਗੋਂ ਰਾਜ ਵਿਆਪੀ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਅੱਜ ਦੀ ਮੀਟਿੰਗ ਆਲ ਇੰਡੀਆ ਰੰਗਰੇਟਾ ਦਲ ਅ, ਪੰਜਾਬ ਦੀ ਮੀਟਿੰਗ ਜਿਹੜੀ ਸੀ, ਇਹ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੇ ਰੈਜ਼ੀਡੈਂਸ ਤੇ ਇਸ ਕਰਕੇ ਕੀਤੀ ਗਈ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਜੀ, ਜੋ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਰਹੇ ਆ, ਔਰ ਉਹਨਾਂ ਤੇ ਕਿੰਤੂ ਪਰੰਤੂ ਅ, ਇਹੋ ਜਿਹੇ ਭੱਦੇ ਲਫ਼ਜ਼ ਬੋਲਣ ਤੇ, ਅ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਇੱਕ ਰਾਸ਼ਟਰੀ ਪ੍ਰਧਾਨ ਸੀਗੇ, ਜਿਨ੍ਹਾਂ ਨੇ ਹਿੰਦੁਸਤਾਨ ਦੀ ਗ੍ਰਹਿ ਮੰਤਰੀ ਦੀ ਕੁਰਸੀ ਤੇ ਬੈਠੇ ਔਰ ਆਪਣੀ ਮਿਹਨਤ ਦੇ ਨਾਲ ਅੱਠ ਵਾਰੀ ਐਮਪੀ ਬਣਨਾ ਬਹੁਤ ਵੱਡੀ ਗੱਲ ਆ, ਔਰ ਅ, ਵੱਖ-ਵੱਖ ਅਹੁਦਿਆਂ ਤੇ ਰਹੇ, ਗ੍ਰਹਿ ਮੰਤਰੀ ਵੀ ਰਹੇ ਔਰ ਸ਼੍ਰੀਮਤੀ ਇੰਦਰਾ ਗਾਂਧੀ ਦੇ ਲਾਗੇ ਵੀ ਰਹੇ, ਔਰ ਏਡੀ ਵੱਡੀ ਹਸਤੀ ਨੂੰ ਜਿਹੜਾ ਵੀ ਕੋਈ ਇਹੋ ਜਿਹੇ ਭੱਦੇ ਸ਼ਬਦ ਬੋਲਣੇ ਆ, ਉਹਨਾਂ ਵਾਸਤੇ ਬੜੀ ਮਾੜੀ ਗੱਲ ਆ। ਔਰ ਆਲ ਇੰਡੀਆ ਰੰਗਰੇਟਾ ਦਲ ਇਹ- ਇਹਦੇ ਬਾਰੇ ਸੰਘਰਸ਼ ਕਰੇਗਾ। ਜਿੰਨਾ ਚਿਰ ਉਸ ਬੰਦੇ ਨੂੰ, ਰਾਜੇ ਵੜਿੰਗ ਨੂੰ ਕੋਈ ਸਜ਼ਾ ਨਹੀਂ ਇਹਦੀ ਮਿਲਦੀ, ਓਨਾ ਚਿਰ ਅਸੀਂ ਦਿਨ ਰਾਤ ਇਹਦੇ ਅਹ, ਇਸ ਤੇ ਪਹਿਰਾ ਦਿਆਂਗੇ ਔਰ ਥਾਂ ਥਾਂ ਅਸੀਂ ਅਹ, ਮੁਜ਼ਾਹਰੇ ਕਰਾਂਗੇ। ਔਰ ਸਾਡੀ ਅਹ, ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਸਾਹਿਬ ਦਾ ਬੜਾ ਯੋਗਦਾਨ ਸੀ ਔਰ ਬੜਾ ਪਿਆਰ ਕਰਦੇ ਸੀ, ਸਤਿਕਾਰ ਕਰਦੇ ਸੀ। ਅਸੀਂ ਅੱਜ ਵੀ ਉਹਨਾਂ ਦਾ ਨਾਂ ਜਿਹੜਾ ਬੁਲੰਦੀਆਂ ਤੇ ਲੈ ਰਹੇ ਹਾਂ, ਔਰ ਜਿਹੜਾ ਵੀ ਕੋਈ ਵੀ ਉਹਨਾਂ ਦੇ ਖਿਲਾਫ ਬੋਲੇਗਾ, ਅਸੀਂ ਉਹਨਾਂ ਉਹ- ਉਹਨਾਂ ਦੇ ਖਿਲਾਫ ਐਜੀਟੇਸ਼ਨ ਕਰਾਂਗੇ, ਉਹਨਾਂ ਨੂੰ ਦੱਸਾਂਗੇ ਔਰ ਕਿ ਅਸੀਂ ਬਾਬਾ ਜੀਵਨ ਸਿੰਘ ਅ, ਦੀ ਔਲਾਦ ਹਾਂ, ਜਿਨ੍ਹਾਂ ਨੇ ਕਲਗੀਧਰ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਏ ਔਰ ਉਹਨਾਂ ਦੀ ਬੜੀ ਵੱਡੀ ਕੁਰਬਾਨੀ ਆ, ਉਹਨਾਂ ਦੀ ਔਲਾਦ ਆ ਔਰ ਉਹਨਾਂ ਦੀ ਤਰ੍ਹਾਂ ਹੀ ਜੰਗ ਲੜਾਂਗੇ।
ਮੈਂ ਅੱਜ ਆਲ ਇੰਡੀਆ ਰੰਗਰੇਟਾ ਦਲ ਦੀ ਸਾਡੀ ਪੰਜਾਬ ਸਟੇਟ ਦੀ ਮੀਟਿੰਗ ਹੋ ਰਹੀ ਹੈ। ਡਿਸਟ੍ਰਿਕਟ ਪ੍ਰਧਾਨ ਆਏ ਹੋਏ ਨੇ, ਉਹਨਾਂ ਦੇ ਨਾਲ ਆਪਣੇ ਸਾਡੇ ਵੱਖਰੇ ਵੱਖਰੇ ਬਲਾਕਾਂ ਦੇ ਪ੍ਰਧਾਨ ਵੀ ਅੱਜ ਹਾਜ਼ਰ ਨੇ ਔਰ ਸਭ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ, ਮੈਨੂੰ ਯਾਦ ਹੈ ਸਵੇਰੇ ਸਾਢੇ ਅੱਠ ਵਜੇ ਫਿਰੋਜ਼ਪੁਰ ਤੋਂ ਬੰਦੇ ਆ ਗਏ। ਉਤਸ਼ਾਹ ਆ, ਮੋਗਾ ਲਾ ਲਈਏ ਆਪਾਂ, ਇੱਧਰ ਧਰਮਕੋਟ ਚੱਲ ਜਾਈਏ, ਮੁਕਤਸਰ ਚੱਲੀਏ, ਹੁਣ ਕਿ ਜਿੰਨੇ ਵੀ ਜ਼ਿਲ੍ਹੇ ਪੰਜਾਬ ਦੇ ਹੈਗੇ ਉਹ ਸਾਰਿਆਂ ਜ਼ਿਲ੍ਹਿਆਂ ਦੀ ਨੁਮਾਇੰਦਗੀ ਕਰਨ ਵਾਸਤੇ ਮੇਰੀ ਭੈਣ ਸਰਬਜੀਤ ਕੌਰ ਆਏ ਨੇ। ਕਿੱਥੋਂ? ਆਪਣੇ ਕੋਟਕਪੂਰੇ ਤੋਂ ਆਏ ਨੇ। ਦੇਖੋ ਤੁਸੀਂ ਕੋਟਕਪੂਰਾ ਕਿੱਥੇ, ਮੁਕਤਸਰ ਸਾਰਾ ਦੋ ਢਾਈ ਦੋ ਘੰਟੇ ਦਾ ਰਸਤਾ ਹੈਗਾ। ਤੋ ਇਹ ਬਜ਼ੁਰਗ ਜਿਹੜੇ ਨੇ ਬਹੁਤ ਆਪਣੀ ਹਿੰਮਤ ਦੇ ਨਾਲ, ਜਿਹੜੇ ਪੁਰਾਣੇ ਬੰਦੇ ਸਨ ਬਿਆਸੀ ਤੋਂ ਇਹ ਜਥੇਬੰਦੀ ਜਿਹੜੀ ਰੈਕੋਗਨਾਈਜ਼ ਹੈ ਔਰ ਮੈਂ ਹਿਮਾਚਲ ਹਰਿਆਣੇ ਦੇ ਵਿੱਚ ਵੀ ਕੰਮ ਕਰਨ ਜਾਂਦਾ ਰਿਹਾ ਆਪਣੀ ਜਥੇਬੰਦੀ ਦੇ ਬੰਦਿਆਂ ਦੇ। ਤੋ ਅੱਜ ਇਹ ਮੀਟਿੰਗ ਐਮਰਜੈਂਸੀ ਮੀਟਿੰਗ, ਜਿਸ ਤਰ੍ਹਾਂ ਕਿ ਪਿਛਲੇ ਦਿਨੀ ਸਾਡੇ ਕੌਮ ਦੇ ਜਿਹੜੇ ਸਰਬਾਹ ਨੇ, ਸਾਰੇ ਸਾਡੇ ਨਾਥ ਨੇ, ਤੇ ਉਹਨਾਂ ਨੂੰ ਬਹੁਤ ਸਤਿਕਾਰ ਨਾਲ ਅਸੀਂ ਸਰ ਬੂਟਾ ਸਿੰਘ ਜੀ ਨੇ ਬੜਾ ਨਾਮ ਉੱਚਾ ਕੀਤਾ। ਮੈਂ ਉਹਨਾਂ ਨੇ ਇੱਕ ਬੁੱਕ ਲਿਖੀ ਸੀ, ਐਸ ਐਲ ਬਿਰਦੀ ਹੈਗੀ, ਉਹਨਾਂ ਨੇ ਪੜ੍ਹੀ ਤੇ ਮਾਨ ਸਾਹਿਬ ਮੈਂ ਬੁੱਕ ਪੜ੍ਹੀ ਹੈ, ਇੱਦਾਂ ਦਾ ਕੋਈ ਕਿਸੇ ਨੇ ਅੱਜ ਤੱਕ ਬੁੱਕ ਨਹੀਂ ਲਿਖੀ, ਨਾ ਪਹਿਲੋਂ ਨਾ ਬਾਅਦ 'ਚ ਕੋਈ ਲਿਖੂਗੀ ਜੋ ਕਿਤਾਬ ਬੂਟਾ ਸਿੰਘ ਲਿਖੀ ਹੈ। ਇਹ ਵੀ ਕਹਿੰਦਾ ਜ਼ਿਕਰ ਹੈ ਕਿ ਕਾਂਸ਼ੀ ਰਾਮ ਨੂੰ ਬਣਾਉਣ ਵਾਲੇ ਸਰ ਬੂਟਾ ਸਿੰਘ ਜੀ, ਉਹਦੇ 'ਚ ਸਾਰਾ ਜ਼ਿਕਰ ਹੈ। ਸੋ ਮੈਂ ਬੜਾ ਪ੍ਰਭਾਵਿਤ ਹੋਇਆ, ਮੈਂ ਪੜ੍ਹੀ ਤਾਂ ਨਹੀਂ ਲੇਕਿਨ ਮੈਂ ਉਹਨੂੰ ਜੋ ਗੱਲਾਂ ਉਹਨਾਂ ਨੂੰ ਦੱਸੀਆਂ। ਇੱਕ ਡਾਕਟਰ ਦੀ ਡਿਗਰੀ, ਦੋ ਪੀ ਐਚ ਡਿਗਰੀਆਂ ਉਹਨਾਂ ਦੀਆਂ, ਬੀ ਏ ਦੀ ਡਿਗਰੀ, ਫਿਰ ਬੰਬੇ ਦੀ ਡਿਗਰੀ ਹੈ ਆਪਣੇ ਦੀ, ਐਮ ਏ ਦੀ, ਹਿਸਟਰੀ ਦੀ ਐਮ ਏ, ਔਰ ਉਹ ਬਾਹਠ 'ਚ ਐਮ ਐਮ ਪੀ ਬਣ ਕੇ ਉਹ ਅੱਠ ਸਾਲ ਐਮ ਪੀ ਰਹੇ। ਉਹ ਇੰਨੇ ਲੰਮੇ ਸੇ ਦੇ ਵਿੱਚ ਜੇ ਮੈਂ ਦੇਖਾਂ ਤੇ ਉਹ ਪੱਚੀ ਸਾਲ ਮਿਨਿਸਟਰ ਰਹੇ, ਕੈਬਨਿਟ ਮਿਨਿਸਟਰ ਰਹੇ, ਔਰ ਉਹਨਾਂ ਨੇ ਅਠਾਈ ਮਿਨਿਸਟਰੀਆਂ ਜਿਹੜੀਆਂ ਉਹਨਾਂ ਕੋਲ ਵੱਖਰੇ ਵੱਖਰੇ ਤਰੀਕੇ ਨਾਲ ਉਹਨਾਂ ਕੋਲ ਰਹੀਆਂ। ਹੋਮ ਮਿਨਿਸਟਰ ਤੋਂ ਇਲਾਵਾ ਜਿੰਨੀ ਬਹੁਤ ਇੰਪੋਰਟੈਂਟ ਪੋਰਟਫੋਲੀਓ ਹੈਗੇ ਆ ਉਹਨਾਂ ਕੋਲ ਸਾਰੇ ਉਹਨਾਂ ਕੋਲ ਰਹੇ ਨੇ। ਤੇ ਬਹੁਤ ਸਾਰੀਆਂ ਗੱਲਾਂ ਯਾਦ ਨੇ, ਬੜੀਆਂ ਹੀ ਗੱਲਾਂ ਨੇ। ਤੇ ਮੈਂ ਗੁੱਸਾ ਆਪਣਾ ਆਪਣੀ ਬਾਈਟ ਦੇ ਕੇ ਕੱਢਿਆ। ਚੈਨਲਸ ਆਏ ਸਨ ਸਾਰੇ, ਤੋਂ ਨਰਿੰਦਰ ਸਿੰਘ ਆਏ ਨੇ ਸ਼ਾਹਕੋਟ ਤੋਂ, ਡਾਕਟਰ ਨਰਿੰਦਰ ਸਿੰਘ। ਸੋ ਇਸ ਕਰਕੇ ਅੱਜ ਮੀਟਿੰਗ ਨੇ ਅਸੀਂ ਉਸੇ ਜੋ ਕੰਡੀਸ਼ਨਸ ਜਾਂ ਲੋਕ ਫੀਲਿੰਗ ਹੈਗੀ ਲੋਕਾਂ ਦੇ ਵਿੱਚ, ਇਹ ਪ੍ਰਧਾਨ ਜਿਹੜੇ ਨੇ, ਮੈਂ ਰਾਜਾ ਰੋਜਾ ਨਹੀਂ ਕਹਿੰਦਾ, ਵੜਿੰਗ ਕਹੂੰਗਾ, ਵੜਿੰਗ ਉਹਦਾ ਪਿੰਡ ਹੈ। ਮੇਰੇ ਲਈ ਉਹ ਕੀ ਕਹਾਂ ਮੈਂ, ਜੇ ਮੇਰੀ ਕੌਮ ਦੀ ਬੇਇੱਜ਼ਤੀ ਕਰਦਾ, ਜਿਹੜਾ ਕੌਮ ਦਾ ਨਾਂ ਲੈ ਕੇ ਬੇਇੱਜ਼ਤੀ ਕਰਦਾ, ਮੇਰੇ ਲਈ ਉਹ ਕੁਛ ਵੀ ਨਹੀਂ। ਮੈਂ ਨਹੀਂ ਸਮਝ ਕਿਉਂ ਸਮਝਾਂ ਮੈਂ ਉਹਨੂੰ, ਕਿਉਂ ਕਿਉਂ ਉਹਨਾਂ ਸਰ ਨੇ ਮਿਲਾਵਾਂ ਬਾਈ ਜਿਹਨੇ ਸਾਨੂੰ ਮਿੱਟੀ ਵਿੱਚ ਦੱਸਿਆ ਵੀ ਅਸੀਂ ਮਿੱਟੀ ਦੇ ਵੀ ਲਾਇਕ ਨਹੀਂ, ਅਜੇ ਮਿੱਟੀ ਵੀ ਕੰਮ ਆਉਂਦੀ ਹੈ, ਰਾਹ ਦਾ ਰੋੜਾ ਵੀ ਕੰਮ ਆਉਂਦਾ। ਇਹ ਅਫਸੋਸ ਕਿ ਉਸ ਗੱਲ ਨੂੰ ਮੇਰੇ ਅੰਦਰ ਪਚਦੀ ਨਹੀਂ। ਉੱਤੇ ਪਰਚਾ ਹੋਇਆ, ਬਕਾਇਦਾ ਅਰੈਸਟ ਹੋਏਗੀ। ਔਰ ਮੈਂ ਇੱਕ ਹਫ਼ਤੇ ਦਾ ਸਮਾਂ ਦਿੰਦਾ ਸਰਕਾਰ ਨੂੰ, ਅੱਜ ਜਿਹੜੇ ਉੱਥੇ ਨੁਮਾਇੰਦੇ ਹੈਗੇ ਅੰਦਰ ਉੱਥੇ ਦੇ ਐਸਐਸਪੀ ਕਪੂਰਥਲਾ, ਡੀਸੀ ਕਪੂਰਥਲਾ, ਇੱਕ ਹਫ਼ਤੇ ਬਾਅਦ ਜੇ ਤੁਸੀਂ ਅਰੈਸਟ ਨਾ ਕੀਤੀ, ਅਸੀਂ ਫਿਰ ਸਾਰੇ ਪੰਜਾਬ ਦੇ ਲੋਕ ਜਿਹੜੇ ਆ ਉੱਥੇ ਡੀਸੀ ਜਾਂ ਐਸਐਸਪੀ ਧਰਨਾ ਜਿਹੜਾ ਉਹ ਲਾਵਾਂਗੇ। ਸਾਨੂੰ ਉੱਥੇ ਰਹਿਣਾ ਪਿਆ ਰਵਾਂਗੇ, ਜਿੱਦਾਂ ਵੀ ਹੋਏ ਅਸੀਂ ਆਪਣੇ ਸਾਰੇ ਸਾਧਨ ਕਾਇਮ ਕਰਕੇ ਅਸੀਂ ਉਹ ਧਰਨਾ ਲਾਵਾਂਗੇ, ਇਹ ਗੱਲ ਪੱਕੀ ਹੈ। ਔਰ ਮੈਂ ਅੱਜ ਅਖਬਾਰ ਨੂੰ, ਸਾਰੀਆਂ ਅਖਬਾਰਾਂ ਨੂੰ ਜਾਣਕਾਰੀ ਦੇ ਦੇਣਾ ਚਾਹੁੰਦਾ ਕਿ ਬੇਟਾ ਤੂੰ ਜਸਟ ਸਾਰੇ ਕੋਸ਼ਿਸ਼ ਕਰੀ ਸਾਰੀਆਂ ਪ੍ਰੈਸ ਕਰਨ ਨੂੰ ਕਿ ਅਸੀਂ ਬੜੇ ਸੀਰੀਅਸ ਹੋਏ ਹਾਂ ਹੁਣ ਇਸ ਕੰਮ 'ਚ। ਸਾਨੂੰ ਕਿਸੇ ਇਲੈਕਸ਼ਨ ਦਾ ਮਤਲਬ ਨਹੀਂ, ਸਾਨੂੰ ਕਿਸੇ ਚੀਜ਼ ਨਹੀਂ, ਜਿਹਨਾਂ 'ਚ ਸਾਡੀ ਪੱਗ ਲਾਹ ਕੇ ਲਾਹੀ ਜਿਹੜਾ ਰੋਲੀ ਹੈ ਤੇ ਅਸੀਂ ਉਹਦੀ ਪੱਗ ਪੂਰੇ ਮੁਕਾਬਲੇ ਨਾਲ ਉਸ ਤਰ੍ਹਾਂ ਕਰ ਨਹੀਂ ਲੈਂਦੇ, ਸਾਨੂੰ ਸਬਰ ਨਹੀਂ ਹੋਣਾ।
ਸੋ ਇਹਨਾਂ ਗੱਲਾਂ ਨਾਲ ਮੈਂ ਤੁਹਾਡਾ ਆਇਆਂ ਦਾ ਧੰਨਵਾਦੀ ਹਾਂ। ਔਰ ਮੀਟਿੰਗ ਇਹ ਬਹੁਤ ਸਾਰੀਆਂ ਜਿੱਥੇ ਸਮਾਜਿਕ, ਸੋਸ਼ਲ ਔਰ ਐਜੂਕੇਸ਼ਨ 'ਚ ਗੱਲਾਂ ਜਿਹੜੀਆਂ ਹੋਣਗੀਆਂ, ਖਾਸ ਕਰਕੇ ਬੱਚਿਆਂ ਦੀ ਪੜ੍ਹਾਈ।